ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਚਵਰ ਛਤਰ ਤਖਤ ਦੇ ਮਾਲਕ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਕਲਗੀਧਰ ਪਿਤਾ ਬਾਦਸ਼ਾਹ ਦਰਵੇਸ਼ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼। ਫਤਿਹ ਬੁਲਾਓ ਸਾਰੇ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੁਰਦਾਸਪੁਰ ਤੋਂ ਹੁਸ਼ਿਆਰਪੁਰ ਜਾਂਦੇ ਹਾਂ ਤਾਂ ਰਸਤੇ ਵਿੱਚ ਇੱਕ ਤਹਿਸੀਲ ਹਰਿਆਣਾ ਆਉਂਦੀ ਹੈ। ਇਸ ਤਹਿਸੀਲ ਦੇ ਵਿੱਚ ਇੱਕ ਪਿੰਡ ਕੰਗਮਾਈ ਕਰਕੇ ਪੈਂਦਾ ਹੈ, ਜਿੱਥੋਂ ਦਾ ਇੱਕ ਸਖੀ ਸਰਵਰ ਨੂੰ ਪੂਜਣ ਵਾਲਾ ਬੰਦਾ, ਜਿਸ ਦਾ ਨਾਮ ਭਾਈ ਤੀਰਥਾ ਸੀ, ਉਹ ਰਹਿੰਦਾ ਹੈ। ਭਾਈ ਤੀਰਥਾ ਨੂੰ ਸਾਰੇ ਲੋਕ ਭਾਈ ਮੰਝ ਕਰਕੇ ਜਾਣਦੇ ਸੀਗੇ। ਘਰ ਵਿੱਚ ਭਾਈ ਮੰਝ ਜੀ ਨੇ ਕਬਰ ਬਣਾਈ ਸੀ, ਕਬਰ ਨੂੰ ਪੂਜਦੇ ਸੀਗੇ। ਹਰ ਵੀਰਵਾਰ ਸੰਗਤਾਂ ਦੂਰੋਂ ਦੂਰੋਂ ਆ ਕੇ ਰੋਟ ਪਕਾਉਂਦੀਆਂ ਤੇ ਕਬਰ ਨੂੰ ਪੂਜਦੀਆਂ। ਭਾਈ ਮੰਝ ਜੀ ਵੀ ਸਵਾਹ ਸਵਾਹ ਦਿੰਦੇ ਤੇ ਹੋਰ ਵੀ ਟੂਣੇ ਟੱਪੇ ਕਰਦੇ, ਕਬਰ ਨੂੰ ਪੂਜਦੇ। ਇੱਕ ਦਿਨ ਕਿਸੇ ਸਿੱਖ ਪਾਸੋਂ ਬਾਣੀ ਦੀ ਤੁਕ ਤੁਕ ਸੁਣੀ ਤਾਂ ਹਿਰਦਾ ਹਿੱਲ ਗਿਆ। ਸਮਝ ਨਾ ਆਵੇ ਕਿ ਕਰਾਂ ਤੇ ਕਰਾਂ ਕੀ। ਸਿੱਖ ਨੂੰ ਪੁੱਛਿਆ ਕਿ ਜਿਨ੍ਹਾਂ ਦੀ ਤੁਸੀਂ ਬਾਣੀ ਪੜ੍ਹਦੇ ਹੋ, ਇਹ ਕੌਣ ਨੇ? ਉਹਨਾਂ ਨੇ ਦੱਸਿਆ ਕਿ ਸਾਡੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਤੇ ਇਹ ਉਹਨਾਂ ਦੀ ਬਾਣੀ ਹੈ। ਸਮਾਂ ਲੰਘਦਾ ਗਿਆ। ਭਾਈ ਮੰਝ ਜੀ ਹਰ ਸਾਲ ਸੰਗ ਦੇ ਨਾਲ ਨਿਗਾਹੇ ਜਾਂਦੇ ਸੀਗੇ। ਇਹਨਾਂ ਦੇ ਵਿੱਚ ਤਿੰਨ ਥਾਵਾਂ ਪੂਜਣ ਵਾਲੀਆਂ ਨੇ, ਨਿਗਾਹਾ, ਦੂਜਾ ਧੌਂਕਲ ਤੇ ਤੀਜੀ ਜਿਹੜੀ ਹੈਗੀ ਆ ਉਹ ਹੈ ਸ਼ੇਖ ਫਤਿਹ ਦੀ ਥਾਂ, ਜਿਹਨੂੰ ਅਸੀਂ ਪੱਖੋਕੇ ਕਹਿੰਦੇ ਹਾਂ।
ਇਹ ਨਿਗਾਹੇ ਗਏ ਤੇ ਸੁਭਾਵਿਕ ਹੀ ਰਾਤ ਨੂੰ ਅੰਮ੍ਰਿਤਸਰ ਆਉਣਗੇ। ਹੁਣ ਅੰਮ੍ਰਿਤਸਰ ਰਹਿੰਦੇ ਨੇ ਭਾਈ ਗੁਰਦਾਸ ਵਰਗੇ ਸਿੱਖ, ਬਾਬਾ ਬੁੱਢਾ ਸਾਹਿਬ ਜੀ ਵਰਗੇ ਸਿੱਖ। ਉਹਨਾਂ ਪਾਸੋਂ ਵਿਚਾਰ ਸੁਣੀ, ਸਿੱਖੀ ਸੁਣੀ, ਸਿੱਖੀ ਦਾ ਮਤਲਬ ਸਮਝਿਆ ਤਾਂ ਸੋਚਿਆ ਕਿ ਮੇਰਾ ਜੀਵਨ ਤਾਂ ਵਿਅਰਥ ਹੈ। ਗੁਰੂ ਪਾਤਸ਼ਾਹ ਕੋਲ ਗਏ, ਪਾਤਸ਼ਾਹ ਨੂੰ ਨਮਸਕਾਰ ਕੀਤੀ, ਸਤਿਗੁਰਾਂ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਜਿਹੜੀ ਸਿੱਖੀ ਤੁਸੀਂ ਆਪਣੇ ਸਿੱਖਾਂ ਨੂੰ ਬਖਸ਼ੀ ਹੈ ਨਾ, ਕਿਰਪਾ ਕਰੋ ਮੇਰੀ ਝੋਲੀ ਵਿੱਚ ਵੀ ਉਹ ਦਾਤ ਬਖਸ਼ੋ, ਮੈਂ ਵੀ ਸਿੱਖ ਹੋਵਾਂ ਸੱਚੀਓ ਪੂਰੇ ਗੁਰੂ ਦਾ। ਗੁਰੂ ਸਾਹਿਬ ਜੀ ਨੇ ਸੁਣਿਆ ਤਾਂ ਕਿਹਾ ਕਿ ਭਾਈ ਤੇਰਾ ਨਾਮ ਕੀ ਹੈ? ਦੱਸਿਆ ਮੰਝ, ਪਿੰਡ ਕੰਗ ਮਾਈ। ਗੁਰੂ ਪਾਤਸ਼ਾਹ ਕਹਿੰਦੇ ਸਿੱਖੀ ਤੇ ਸਿੱਖੀ ਕਦੇ ਨਹੀਂ ਢਾਲੀ ਜਾ ਸਕਦੀ, ਜਾਂ ਤੇ ਤੂੰ ਉਹਦੀ ਮੰਨ ਲੈ ਜਾਂ ਭਾਈ ਸਾਡੀ ਮੰਨ ਲੈ, ਜਾਂ ਆਪਣੇ ਕਬਰਾਂ ਨੂੰ ਪੂਜ ਤੇ ਜਾਂ ਸਾਡੀ ਗੱਲ ਨੂੰ ਮੰਨ। ਗੁਰੂ ਪਾਤਸ਼ਾਹ ਜੀ ਨੂੰ ਦੋਵੇਂ ਹੱਥ ਜੋੜ ਕੇ ਕਹਿੰਦਾ ਕਿ ਸਤਿਗੁਰੂ ਅੱਜ ਤੋਂ ਸਾਰਾ ਕੁਝ ਛੱਡਿਆ, ਨਾ ਮੈਂ ਕਬਰ ਨੂੰ ਮੰਨਾਂਗਾ ਨਾ ਮੈਂ ਪੂਜਾਂਗਾ, ਬਸ ਤੁਸੀਂ ਮੈਨੂੰ ਕਿਰਪਾ ਕਰਕੇ ਆਪਣੀ ਸਿੱਖੀ ਬਖਸ਼ੋ। ਸਤਿਗੁਰਾਂ ਨੇ ਤਰਸ ਕੀਤਾ, ਸਿੱਖੀ ਦੀ ਦਾਤ ਝੋਲੀ ਵਿੱਚ ਪਾਈ। ਆਪਣੇ ਘਰ ਗਏ ਤੇ ਘਰ ਜਾ ਕੇ ਜਿਹੜੀ ਕਬਰ ਬਣਾਈ ਸੀ ਉਹ ਢਾਹ ਦਿੱਤੀ। ਪਰਿਵਾਰ ਵਿੱਚ ਪਤਨੀ ਸੀ ਤੇ ਇੱਕ ਧੀ ਸੀ। ਘਰਦਿਆਂ ਨੇ, ਪਰਿਵਾਰ ਵਾਲਿਆਂ ਨੇ ਭਾਈ ਮੰਝ ਜੀ ਦਾ ਪੂਰਾ ਸਾਥ ਦਿੱਤਾ, ਵਿਰੋਧ ਵਿੱਚ ਨਹੀਂ ਖੜੇ। ਕਬਰ ਢਾਈ ਤੇ ਫਿਰ ਅੰਮ੍ਰਿਤਸਰ ਜਾ ਕੇ ਗੁਰੂ ਸਾਹਿਬ ਨੂੰ ਦੱਸਦਾ ਕਿ ਸਤਿਗੁਰੂ ਬਾਹਰਲੀ ਜਿਹੜੀ ਕਬਰ ਹੈ ਉਹ ਤਾਂ ਮੈਂ ਢਾਹ ਆਇਆ, ਪਰ ਜਿਹੜੇ ਮੇਰੇ ਅੰਦਰ ਵਾਲੀ ਕਬਰ ਹੈ ਨਾ, ਜਿਹੜੀ ਮੇਰੇ ਅੰਦਰ ਬਣੀ ਹੈ, ਉਹ ਕਿਰਪਾ ਕਰੋ ਤੁਸੀਂ ਢਾਓ, ਉਹ ਨਹੀਂ ਮੇਰੇ ਤੋਂ ਢਹਿੰਦੀ। ਗੁਰੂ ਸਾਹਿਬ ਜੀ ਨੇ ਭਾਈ ਮੰਝ ਜੀ ਨੂੰ ਦੱਸਿਆ ਕਿ ਮੰਝ, ਇਹ ਰਾਹ ਬੜਾ ਵਿਖੜਾ ਹੈ, ਇਹ ਸੁਖਾਲਾ ਰਾਹ ਨਹੀਂ ਹੈ। ਗੁਰੂ ਅਮਰਦਾਸ ਜੀ ਦੀ ਬਾਣੀ ਕਹਿੰਦੀ ਹੈ ਕਿ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਇਹ ਬੜਾ ਵਿਖੜਾ ਰਾਹ ਹੈ। ਭਾਈ ਮੰਝ ਜੀ ਨੇ ਦੋਵੇਂ ਹੱਥ ਜੋੜ ਕੇ ਸਤਿਗੁਰੂ ਸਤਿਗੁਰਾਂ ਅੱਗੇ ਅਰਦਾਸ ਕੀਤੀ, ਪਾਤਸ਼ਾਹ ਸੱਚਮੁੱਚ ਹੀ ਇਹ ਵਿਖੜਾ ਰਾਹ ਹੈ, ਪਰ ਜੇ ਗੁਰੂ ਦੀ ਕਿਰਪਾ ਹੋਵੇ, ਸਤਿਗੁਰੂ ਦੀ ਨਜ਼ਰ ਹੋਵੇ ਤਾਂ ਇਹ ਰਾਹ ਤੋਂ ਵੀ ਅਸੀਂ ਲੰਘ ਸਕਦੇ ਹਾਂ।
ਭਾਈ ਮੰਝ ਜੀ ਆਪਣੇ ਪਿੰਡ ਵਾਪਸ ਜਾਂਦੇ ਨੇ। ਜਦ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਕਿ ਮੰਝ ਨੇ ਜਿਹੜੀ ਘਰ ਕਬਰ ਬਣਾਈ ਸੀ ਉਹ ਢਾਹ ਦਿੱਤੀ ਹੈ, ਨਵਾਬਾਂ ਵਾਲਾ ਰੁਤਬਾ ਸੀਗਾ ਭਾਈ ਮੰਝ ਜੀ ਦਾ। ਜਦੋਂ ਪਿੰਡ ਵਾਸੀਆਂ ਨੂੰ ਪਤਾ ਲੱਗਿਆ ਤਾਂ ਸਾਰਾ ਪਿੰਡ ਵਿਰੋਧ ਵਿੱਚ ਖੜਾ ਹੋ ਗਿਆ। ਇੱਕ ਪਾਸੇ ਭਾਈ ਮੰਝ ਦਾ ਪਰਿਵਾਰ ਤੇ ਇੱਕ ਪਾਸੇ ਪੂਰਾ ਪਿੰਡ। ਉਹਨਾਂ ਨੇ ਪਿੰਡ ਵਾਸੀਆਂ ਨੇ ਕਹਿ ਦਿੱਤਾ ਕਿ ਮੰਝ, ਜਾਂ ਤੇ ਤੂੰ ਕਬਰ ਨੂੰ ਫਿਰ ਬਣਾ, ਕਬਰ ਨੂੰ ਪੂਜ, ਜਾਂ ਭਾਈ ਸਾਨੂੰ ਨਾ ਬੁਲਾਈਂ, ਅਸੀਂ ਤੈਨੂੰ ਨਹੀਂ ਬੁਲਾਵਾਂਗੇ, ਤੂੰ ਸਾਨੂੰ ਨਾ ਬੁਲਾਈਂ। ਗੁਰੂ ਭਾਈ ਮੰਝ ਜੀ ਕਹਿੰਦੇ ਕਿ ਮੇਰੇ ਗੁਰੂ ਸਾਹਿਬ, ਜੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਇਸ ਗੱਲ ਤੇ ਖੁਸ਼ ਨੇ ਕਿ ਮੈਂ ਕਬਰ ਢਾਵਾਂ, ਤਾਂ ਤੁਸੀਂ ਬੇਸ਼ੱਕ ਨਾਰਾਜ਼ ਹੋਵੋ, ਇਹ ਕੋਈ ਵੱਡੀ ਚੀਜ਼ ਨਹੀਂ। ਸਾਰੇ ਪਿੰਡ ਵਾਲਿਆਂ ਨੇ ਭਾਈ ਮੰਝ ਜੀ ਨੂੰ ਬੁਲਾਉਣਾ ਬੰਦ ਕਰ ਦਿੱਤਾ। ਸਮਾਂ ਲੰਘਦਾ ਗਿਆ, ਹੌਲੀ ਹੌਲੀ ਕਰਕੇ ਜਿਹੜੇ ਘਰ ਵਿੱਚ ਪਸ਼ੂ ਸੀਗੇ, ਹੌਲੀ ਹੌਲੀ ਕਰਕੇ ਇੱਕ ਮੱਝ ਮਰੀ, ਦੋ ਮਰੀ, ਹੌਲੀ ਹੌਲੀ ਕਰਕੇ ਸਾਰੇ ਪਸ਼ੂ ਮਰਦੇ ਗਏ। ਜਿੰਨੇ ਘੋੜੇ ਸੀਗੇ, ਜਿੰਨੇ ਜਾਨਵਰ ਸੀਗੇ, ਸਾਰੇ ਮਰ ਗਏ। ਇੰਨਾ ਔਖੀ ਘੜੀ, ਇੰਨਾ ਇੰਨਾ ਔਖਾ ਸਮਾਂ ਆ ਗਿਆ ਭਾਈ ਮੰਝ ਜੀ ਤੇ ਕਿ ਘਰ ਪਰਿਵਾਰ ਵੀ ਵਿਕ ਗਿਆ। ਪਿੰਡ ਵਾਲਿਆਂ ਨੇ ਪਿੰਡੋਂ ਕੱਢ ਦਿੱਤਾ ਭਾਈ ਮੰਝ ਜੀ ਨੂੰ। ਪਿੰਡ ਵਾਲੇ ਕਹਿੰਦੇ ਕਿ ਮੰਝ, ਗੁਰੂ ਦਾ ਤੇ ਕੰਮ ਹੁੰਦਾ ਕਿ ਜਿਹੜਾ ਉਹਦਾ ਸਿੱਖ ਹੈ ਉਹਨੂੰ ਉੱਪਰ ਰੱਖੇ, ਤੇਰੇ ਗੁਰੂ ਨੇ ਤਾਂ ਤੈਨੂੰ ਪਹਿਲੇ ਜੋਗਾ ਵੀ ਨਹੀਂ ਛੱਡਿਆ। ਸਾਡੇ ਦੀ ਚੜ੍ਹਾਈ ਹੈ ਕਿ ਮੈਨੂੰ ਵੱਡੀ ਨੌਕਰੀ ਮਿਲ ਜੇ, ਵੱਡਾ ਅਹੁਦਾ ਮਿਲ ਜੇ, ਪਰ ਭਾਈ ਮੰਝ ਜੀ ਲਈ ਅੰਦਰ ਦਾ ਹੀਰਾ ਸੀ। ਭਾਈ ਮੰਝ ਜੀ ਨੇ ਨਿਮਰਤਾ ਸਹਿਤ ਕਿਹਾ ਕਿ ਗੁਰੂ ਪਾਤਸ਼ਾਹ ਜੀ ਨੇ ਮੈਨੂੰ ਉੱਪਰ ਹੀ ਰੱਖਿਆ ਹੈ, ਉਹਨਾਂ ਨੇ ਮੈਨੂੰ ਬਚਾਇਆ ਹੈ, ਪਰ ਬਸ ਗੱਲ ਇਹ ਕਿ ਜਿਹੜੀ ਇਹ ਅੰਦਰ ਦੀ ਖੇ ਅੰਦਰ ਦਾ ਆਨੰਦ ਹੈ, ਅੰਦਰ ਦਾ ਖੇੜਾ ਹੈ, ਅੰਦਰ ਦੀ ਖੁਸ਼ੀ ਹੈ, ਉਹ ਇਹਨਾਂ ਬਾਹਰੀ ਅੱਖਾਂ ਨਾਲ ਨਹੀਂ ਦਿਸਦੀ, ਉਹਦੇ ਲਈ ਪ੍ਰੀਤ ਦੇ ਨੈਣ ਚਾਹੀਦੇ। ਸਮਾਂ ਲੰਘਦਾ ਗਿਆ, ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪਣੇ ਇੱਕ ਸਿੱਖ ਨੂੰ ਚਿੱਠੀ ਦੇ ਕੇ ਭੇਜਦੇ ਨੇ ਕਿ ਕੰਗ ਮਾਈ ਵਿੱਚ ਇੱਕ ਸਿੱਖ ਭਾਈ ਮੰਝ ਰਹਿੰਦਾ ਹੈ, ਉਹਨੂੰ ਇਹ ਚਿੱਠੀ ਦਿਓ। ਚਿੱਠੀ ਬਾਅਦ ਵਿੱਚ ਦੇਣੀ ਹੈ, ਪਹਿਲਾਂ ਉਹਦੇ ਤੋਂ ਵੀਹ ਰੁਪਏ ਲੈਣੇ ਨੇ। ਸਿੱਖ ਜਾਂਦਾ ਹੈ ਭਾਈ ਮੰਝ ਜੀ ਪਾਸ। ਭਾਈ ਮੰਝ ਜੀ ਨੂੰ ਜਦ ਪਤਾ ਲੱਗਦਾ ਕਿ ਮੇਰੇ ਸਤਿਗੁਰਾਂ ਨੇ ਮੇਰੇ ਲਈ ਚਿੱਠੀ ਭੇਜੀ ਹੈ, ਤਾਂ ਮਨ ਵਿੱਚ ਚਾਅ ਉੱਠਦਾ ਹੈ।
ਜਦੋਂ ਪਤਾ ਲੱਗਦਾ ਹੈ ਕਿ ਪਹਿਲਾਂ ਵੀਹ ਰੁਪਏ ਦੇਣੇ ਪੈਣੇ ਨੇ, ਭਾਈ ਮੰਝ ਜੀ ਦੀ ਪਤਨੀ ਉਹ ਕਹਿੰਦੀ ਹੈ ਕਿ ਤੁਸੀਂ ਸਿੱਖਾਂ ਦੀ ਸੇਵਾ ਕਰੋ, ਮੈਂ ਕੋਈ ਪ੍ਰਬੰਧ ਕਰਕੇ ਆਉਂਦੀ ਹਾਂ। ਸੇਠ ਕੋਲ ਜਾਂਦੀ ਹੈ, ਉਹਨਾਂ ਨੂੰ ਕਹਿੰਦੀ ਹੈ ਕਿ ਮੇਰੀ ਧੀ ਸਾਰੀ ਉਮਰ ਤੁਹਾਡੇ ਘਰ ਤੁਹਾਡੇ ਘਰ ਦਾ ਕੰਮ ਕਰੇਗੀ, ਤੁਸੀਂ ਮੈਨੂੰ ਵੀਹ ਰੁਪਏ ਦੇ ਦਿਓ। ਸੇਠ ਵੀਹ ਰੁਪਏ ਦੇ ਦਿੰਦਾ ਹੈ। ਆਣ ਕੇ ਤੇ ਸਿੱਖ ਸਿੱਖਾਂ ਨੂੰ ਪੈਸੇ ਦੇ ਦਿੰਦੇ ਨੇ। ਭਾਈ ਮੰਝ ਜੀ ਚਿੱਠੀ ਪੜ੍ਹਦੇ ਨੇ। ਸਮਾਂ ਲੰਘਦਾ ਗਿਆ। ਫਿਰ ਦੂਜੀ ਵਾਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਭਾਈ ਮੰਝ ਜੀ ਨੂੰ ਚਿੱਠੀ ਲਿਖ ਕੇ ਭੇਜੀ ਤੇ ਫਿਰ ਕਿਹਾ ਕਿ ਪਹਿਲਾਂ ਵੀਹ ਰੁਪਏ ਲੈਣੇ ਨੇ, ਫਿਰ ਚਿੱਠੀ ਦੇਣੀ ਹੈ। ਹੁਣ ਅੰਮ੍ਰਿਤਸਰ ਰਹਿੰਦੀ ਸੰਗਤ ਨੂੰ ਪਤਾ ਲੱਗ ਰਿਹਾ ਸੀਗਾ ਕਿ ਭਾਈ ਮੰਝ ਘਰੇ ਬਣ ਕੀ ਰਿਹਾ ਹੈ। ਕਿੱਥੇ ਭਾਈ ਮੰਝ ਜਦੋਂ ਜਾਂਦਾ ਸੀਗਾ ਕਿਤੇ ਤਾਂ ਪੰਜ ਸੌ ਬੰਦੇ ਭਾਈ ਮੰਝ ਦੇ ਨਾਲ ਹੁੰਦੇ ਸੀਗੇ। ਨਵਾਬਾਂ ਵਰਗੀ ਸ਼ਹਿਨਸ਼ਾਹੀ ਹੈਗੀ ਉਹਦੇ ਕੋਲ। ਇਸ ਵੇਲੇ ਨਾ ਘਰ ਹੈ ਨਾ ਬਾਹਰ ਹੈ, ਪਰ ਫਿਰ ਵੀ ਆਨੰਦ ਵਿੱਚ ਹੈ, ਫਿਰ ਵੀ ਖੁਸ਼ ਹੈ। ਭਗਤ ਕਬੀਰ ਸਾਹਿਬ ਜੀ ਦੀ ਪੰਕਤੀ ਹੈ, ਕਬੀਰ ਕਸੋਟੀ ਰਾਮ ਕੀ ਝੂਠਾ ਟਿਕੈ ਨਾ ਕੋਈ, ਰਾਮ ਕਸੋਟੀ ਸੋ ਸਹੈ ਜੋ ਮਰ ਜੀਵਾ ਹੋਏ। ਭਾਈ ਮੰਝ ਜੀ ਨੂੰ ਜਦੋਂ ਪਤਾ ਲੱਗਦਾ ਹੈ ਕਿ ਵੀਹ ਰੁਪਏ ਦੇਣੇ ਪੈਂਦੇ ਨੇ, ਫਿਰ ਪਤਨੀ ਜਾਂਦੀ ਹੈ ਸੇਠ ਕੋਲ ਤੇ ਕਹਿੰਦੀ ਹੈ ਕਿ ਮੇਰੀ ਧੀ ਦੇ ਨਾਲ ਨਾਲ ਮੈਂ ਵੀ ਤੁਹਾਡੇ ਘਰ ਦਾ ਕੰਮ ਕਰਾਂਗੀ। ਸੇਠ ਦੋਵੇਂ ਹੱਥ ਜੋੜ ਕੇ ਕਹਿੰਦਾ ਕਿ ਤੁਸੀਂ ਵੀਹ ਰੁਪਏ ਲੈ ਜਾਓ, ਪਰ ਤੂੰ ਕੰਮ ਨਾ ਕਰਨਾ ਹੈ, ਤੇਰੀ ਧੀ ਤਾਂ ਦੋ ਇਨਸਾਨਾਂ 'ਚ ਨਾ ਕੰਮ ਕਰਦੀ ਹੈ, ਦੋ ਬੰਦਿਆਂ 'ਚ ਨਾ ਕੰਮ ਕਰਦੀ ਹੈ। ਉਹ ਇੰਝ ਸਮਝਦੀ ਹੈ ਕਿ ਜੇ ਮੈਂ ਤੇਰੇ ਦਰ 'ਤੇ ਝਾੜੂ ਲਾਉਂਦੀ ਹਾਂ ਨਾ, ਤੂੰ ਇੰਝ ਹੈ ਕਿ ਜਿਵੇਂ ਮੈਂ ਪਰਿਕਰਮਾ ਦੇ ਵਿੱਚ ਝਾੜੂ ਲਾਉਂਦੀ ਹਾਂ। ਜੇ ਮੈਂ ਤੇਰੇ ਘਰ ਦੇ ਬਰਤਨ ਮਾਂਜਦੀ ਹਾਂ ਤਾਂ ਐਵੇਂ ਨੇ ਕਿ ਜਿਵੇਂ ਮੈਂ ਸੰਗਤ ਦੇ ਬਰਤਨ ਮਾਂਜਦੀ ਹਾਂ। ਤੇਰੀ ਧੀ ਤਾਂ ਇੰਝ ਕਹਿੰਦੀ ਹੈ ਕਿ ਮੈਂ ਗੁਰੂ ਦੇ ਨਾਮ ਵਿਕੀ ਹਾਂ। ਭਾਈ ਮੰਝ ਜੀ ਦੀ ਪਤਨੀ ਵੀਹ ਰੁਪਏ ਲੈ ਕੇ ਆਉਂਦੀ ਹੈ। ਭਾਈ ਮੰਝ ਜੀ ਸਿੱਖ ਨੂੰ ਵੀਹ ਰੁਪਏ ਦਿੰਦੇ ਨੇ, ਚਿੱਠੀ ਪੜ੍ਹਦੇ ਨੇ। ਉਹਦੇ ਵਿੱਚ ਗੁਰੂ ਸਾਹਿਬ ਜੀ ਨੇ ਲਿਖਿਆ ਹੁੰਦਾ ਕਿ ਤੁਸੀਂ ਹੁਣ ਅੰਮ੍ਰਿਤਸਰ ਆਓ। ਭਾਈ ਮੰਝ ਜੀ ਨੂੰ ਚਾਅ ਚੜ੍ਹ ਜਾਂਦਾ ਹੈ, ਅੰਮ੍ਰਿਤਸਰ ਜਾਂਦੇ ਨੇ ਗੁਰੂ ਪਾਤਸ਼ਾਹ ਕੋਲ।
ਭਾਈ ਮੰਝ ਜੀ ਜਦ ਅੰਮ੍ਰਿਤਸਰ ਜਾਂਦੇ ਨੇ ਤਾਂ ਗੁਰੂ ਪਾਤਸ਼ਾਹ ਜੀ ਨੂੰ ਨਮਸਕਾਰ ਕਰਦੇ ਨੇ। ਸਤਿਗੁਰੂ ਕਹਿੰਦੇ ਨੇ ਕਿ ਭਾਈ ਮੰਝ ਜੀ, ਹੁਣ ਤੁਸੀਂ ਸੇਵਾ ਕਰੋ, ਸੇਵਾ ਵਿੱਚ ਜੁਟੋ। ਪ੍ਰਸ਼ਾਦੇ ਲਈ ਲੱਕੜਾਂ ਚਾਹੀਦੀਆਂ ਨੇ ਤੇ ਤੁਸੀਂ ਲੱਕੜਾਂ ਲੈ ਕੇ ਆਇਆ ਕਰੋ। ਭਾਈ ਮੰਝ ਜੀ ਹਰ ਰੋਜ਼ ਲੱਕੜਾਂ ਕੱਟ ਕੇ ਲਿਆਂਦੇ। ਸਤਿਗੁਰਾਂ ਨੇ ਇੱਕ ਦਿਨ ਪੁੱਛਿਆ ਕਿ ਮੰਝ, ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਉਹਨਾਂ ਨੇ ਦੱਸਿਆ ਕਿ ਸਤਿਗੁਰੂ, ਲੰਗਰ ਵਿੱਚੋਂ। ਸਤਿਗੁਰੂ ਕਹਿੰਦੇ, ਫਿਰ ਸੇਵਾ ਕਾਹਦੀ, ਇਹ ਤੇ ਮਜ਼ਦੂਰੀ ਹੋ ਗਈ ਨਾ। ਜਿੰਨਾ ਜਿੰਨੀ ਕੁ ਸੇਵਾ ਕਰ ਲਈ, ਓਨਾ ਤਿੰਨੇ ਟਾਈਮ ਪ੍ਰਸ਼ਾਦਾ ਛਕ ਲਿਆ, ਇਹ ਤੇ ਮਜ਼ਦੂਰੀ ਹੋ ਗਈ ਹੈ, ਸੇਵਾ ਥੋੜ੍ਹੀ ਨਾ। ਜੇਕਰ ਤੁਸੀਂ ਸੇਵਾ ਕਰਦੇ ਹੋ ਤਾਂ ਆਪਣਾ ਪ੍ਰਸ਼ਾਦਾ ਅਲੱਗ ਛਕਿਆ ਕਰੋ, ਲੰਗਰ ਵਿੱਚੋਂ ਪ੍ਰਸ਼ਾਦਾ ਨਹੀਂ ਛਕਣਾ। ਭਾਈ ਮੰਝ ਜੀ ਨੇ ਦੋਵੇਂ ਹੱਥ ਜੋੜ ਕੇ ਬੇਨਤੀ ਪ੍ਰਵਾਨ ਕੀਤੀ। ਇੱਕ ਦਿਨ ਭਾਈ ਮੰਝ ਜੀ ਜੰਗਲ ਵਿੱਚ ਹਰ ਰੋਜ਼ ਦੀ ਤਰ੍ਹਾਂ ਲੱਕੜਾਂ ਕੱਟਣ ਲਈ ਜਾਂਦੇ ਨੇ, ਵਾਹਿਗੁਰੂ ਜੀ ਦਾ ਨਾਮ ਲੈਂਦੇ ਰਹਿੰਦੇ ਨੇ। ਜਦ ਲੱਕੜਾਂ ਕੱਟ ਕੇ ਆ ਰਹੇ ਹੁੰਦੇ ਨੇ ਤਾਂ ਲੱਕੜਾਂ ਦੀ ਪੰਡ ਸਿਰ ਤੇ ਹੁੰਦੀ ਹੈ, ਪੈਰ ਤਿਲਕਦਾ, ਖੂਹ ਵਿੱਚ ਡਿੱਗਦੇ ਨੇ। ਪੰਡ ਜਿਹੜੀ ਲੱਕੜਾਂ ਦੀ ਉਹ ਆਪਣੇ ਸਿਰ ਤੇ ਚੁੱਕ ਲੈਂਦੇ ਨੇ ਤੇ ਵਾਹਿਗੁਰੂ ਜੀ ਦਾ ਨਾਮ ਜਪਣ ਲੱਗ ਪੈਂਦੇ ਨੇ। ਇੱਕ ਹਿਰਦੇ ਵਿੱਚ ਅਹਿਸਾਸ ਸੀਗਾ ਕਿ ਸਤਿਗੁਰੂ ਜੀ ਆਉਣਗੇ ਤੇ ਮੈਨੂੰ ਇਸ ਖੂਹ ਚੋਂ ਕੱਢਣਗੇ। ਗੁਰੂ ਸਾਹਿਬ ਜੀ ਨ- ਨੰਗੇ ਚਰਨੀਂ ਸਿੱਖਾਂ ਦੇ ਨਾਲ ਰੱਸਾ ਲੈ ਕੇ ਆਉਂਦੇ ਨੇ, ਭਾਈ ਮੰਝ ਜੀ ਨੂੰ ਬਚਾਉਂਦੇ ਨੇ। ਰੱਸਾ ਖੂਹ ਵਿੱਚ ਸੁੱਟਿਆ ਜਾਂਦਾ ਹੈ। ਅੱਗੋਂ ਆਵਾਜ਼ ਆਉਂਦੀ ਹੈ ਕਿ ਮੰਝ, ਲੱਕੜਾਂ ਸੁੱਟ ਤੇ ਰੱਸਾ ਫੜ ਕੇ ਉੱਪਰ ਆ ਜਾ। ਭਾਈ ਮੰਝ ਜੀ ਕਹਿੰਦੇ ਆ, ਨਾ, ਪਹਿਲਾਂ ਤੁਸੀਂ ਲੱਕੜਾਂ ਕੱਢੋ, ਪ੍ਰਸ਼ਾਦੇ ਲਈ ਲੱਕੜਾਂ ਚਾਹੀਦੀਆਂ ਨੇ, ਮੈਂ ਬਾਅਦ ਵਿੱਚ ਆਵਾਂਗਾ। ਰੱਸਾ ਪਾ ਕੇ ਪਹਿਲਾਂ ਲੱਕੜਾਂ ਕੱਢੀਆਂ ਜਾਂਦੀਆਂ ਨੇ, ਫਿਰ ਭਾਈ ਮੰਝ ਜੀ ਉੱਪਰ ਆਉਂਦੇ ਨੇ। ਜਦੋਂ ਭਾਈ ਮੰਝ ਜੀ ਖੂਹ ਵਿੱਚੋਂ ਬਾਹਰ ਨਿਕਲਦੇ ਨੇ ਤਾਂ ਵੇਖਦੇ ਨੇ ਕਿ ਜਿਹੜਾ ਰੱਸਾ ਹੈ ਉਹ ਕੋਈ ਸਿੱਖ ਨਹੀਂ, ਗੁਰੂ ਅਰਜਨ ਸਾਹਿਬ ਪਾਤਸ਼ਾਹ ਆਪ ਖਿੱਚ ਰਹੇ ਹੁੰਦੇ ਨੇ। ਜਦੋਂ ਗੁਰੂ ਪਾਤਸ਼ਾਹ ਦੇ ਦੀਦਾਰ ਕੀਤੇ ਤਾਂ ਭਾਈ ਮੰਝ ਜੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਤੇ ਢਹਿ ਪੈਂਦੇ ਨੇ। ਇੰਨਾ ਰੋਂਦੇ ਨੇ ਕਿ ਕੋਈ ਹਿਸਾਬ ਹੀ ਨਹੀਂ। ਭਾਈ ਮੰਝ ਜੀ ਦੋਵੇਂ ਹੱਥ ਜੋੜ ਕੇ ਸਤਿਗੁਰਾਂ ਨੂੰ ਬੇਨਤੀ ਕਰਦੇ ਨੇ, ਪਾਤਸ਼ਾਹ, ਤੁਸੀਂ ਮੈਨੂੰ ਕਿੰਨਿਆਂ ਕੁ ਖੂਹਾਂ ਵਿੱਚੋਂ ਕੱਢੋਗੇ? ਮੈਂ ਕਿੰਨੇ ਕੁ ਖੂਹਾਂ ਵਿੱਚ ਡਿੱਗਾਂਗਾ ਤੇ ਤੁਸੀਂ ਕਿੰਨੀ ਕੁ ਵਾਰ ਮੈਨੂੰ ਵਾਰ-ਵਾਰ ਖੂਹਾਂ ਵਿੱਚੋਂ ਕੱਢੋਗੇ? ਭਾਈ ਮੰਝ ਜੀ ਸਤਿਗੁਰਾਂ ਨੂੰ ਕਹਿੰਦੇ ਨੇ, ਸਤਿਗੁਰੂ, ਪਹਿਲੀ ਵਾਰ ਮੈਂ ਕਬਰਾਂ ਨੂੰ ਮੰਨਣ ਦੇ ਖੂਹ ਵਿੱਚ ਪਿਆ ਸੀ, ਤੁਸੀਂ ਮੈਨੂੰ ਉਸ ਖੂਹ ਵਿੱਚੋਂ ਕੱਢਿਆ।
ਫਿਰ ਮੈਂ ਮਲਕੀਅਤ ਦੇ ਖੂਹ ਵਿੱਚ ਕਿ ਸ਼ਾਨੋ ਸ਼ੌਕਤ ਹੈ, ਉਸ ਦੇ ਖੂਹ ਦੇ ਵਿੱਚ ਪਿਆ ਸਾਂ, ਤੁਸੀਂ ਮੈਨੂੰ ਉਸ ਖੂਹ ਵਿੱਚੋਂ ਕੱਢਿਆ। ਮੈਂ ਰਿਸ਼ਤਿਆਂ ਦੇ ਮੋਹ ਦੇ ਖੂਹ ਵਿੱਚ ਪਿਆ ਸਾਂ, ਤੁਸੀਂ ਮੈਨੂੰ ਉਸ ਖੂਹ ਚੋਂ ਕੱਢਿਆ। ਅੱਜ ਮੈਂ ਇਸ ਖੂਹ 'ਚ ਪਿਆ ਹਾਂ, ਤੁਸੀਂ ਮੈਨੂੰ ਇਸ ਖੂਹ 'ਚ ਕੱਢਿਆ। ਸਤਿਗੁਰੂ, ਹੋਰ ਕਿੰਨੀ ਕੁ ਵਾਰ, ਕਿੰਨੀ ਕੁ ਵਾਰ ਮੈਂ ਖੂਹ ਵਿੱਚ ਡਿੱਗਾਂਗਾ ਤੇ ਕਿੰਨੀ ਕੁ ਵਾਰ ਤੁਸੀਂ ਮੈਨੂੰ ਰੱਸਾ ਪਾ ਕੇ ਕੱਢੋਗੇ? ਭਾਈ ਮੰਝ ਜੀ ਗੁਰੂ ਸਾਹਿਬ ਜੀ ਅੱਗੇ ਦੋਨੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਮੰਝ, ਅੱਜ ਨਾ ਸਾਡਾ ਚਿੱਤ ਬੜਾ ਖੁਸ਼ ਹੈ, ਤੁਸੀਂ ਮੰਗੋ, ਕੁਛ ਮੰਗੋ ਮੇਰੇ ਤੋਂ। ਭਾਈ ਮੰਝ ਜੀ ਦੋਵੇਂ ਹੱਥ ਜੋੜ ਕੇ ਕਹਿੰਦੇ ਨੇ, ਸਤਿਗੁਰੂ, ਇਹੀ ਮੰਗਦਾ ਕਿ ਸਾਰੀ ਉਮਰ ਮੈਂ ਤੁਹਾਡੇ ਤੋਂ ਕੁਝ ਨਾ ਮੰਗਾਂ, ਕੁਝ ਵੀ ਨਾ ਮੰਗਾਂ। ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ ਮੰਝ, ਤੁਸੀਂ ਮੰਗੋ, ਸੱਚਮੁੱਚ ਹੀ ਅੱਜ ਸਾਡਾ ਹਿਰਦਾ ਖੁਸ਼ ਹੈ, ਅਸੀਂ ਤੁਹਾਡੇ ਤੇ ਤਰੁੱਠੇ ਹਾਂ, ਤੁਸੀਂ ਮੰਗੋ। ਭਾਈ ਮੰਝ ਜੀ ਦੋਨੇ ਹੱਥ ਜੋੜ ਕੇ ਕਹਿੰਦੇ ਨੇ, ਪਾਤਸ਼ਾਹ, ਇੱਕ ਚੀਜ਼ ਮੰਗਦਾ ਹਾਂ। ਸਤਿਗੁਰੂ, ਇੰਨਾ ਨਾ ਪਰਖਿਆ ਕਰੋ, ਤੁਸੀਂ ਬੜਾ ਪਰਖਦੇ ਹੋ, ਇੰਨੀ ਪਰਖ ਨਹੀਂ ਕਰਿਆ ਕਰੋ। ਸਤਿਗੁਰੂ, ਇਹ ਤੁਹਾਡਾ ਬਿਰਦ ਸੀਗਾ ਕਿ ਮੈਂ ਡੋਲਿਆ ਨਹੀਂ, ਨਹੀਂ ਤਾਂ ਆਮ ਇਨਸਾਨ ਇਹ ਕਦੇ ਵੀ ਨਾ ਕਰ ਸਕੇ। ਸਤਿਗੁਰੂ ਜੀ ਕਹਿੰਦੇ ਨੇ ਕਿ ਘੁਮਿਆਰ ਘੜੇ ਉੱਪਰ ਹੱਥ ਰੱਖਦਾ, ਅੰਗੂਠਾ ਰੱਖਦਾ, ਉਹਦਾ ਸਾਹ ਘੁੱਟਣ ਲਈ ਨਹੀਂ ਰੱਖਦਾ। ਘੁਮਿਆਰ ਦਾ ਘੜੇ ਨਾਲ ਦੁਸ਼ਮਣੀ ਨਹੀਂ ਹੁੰਦੀ। ਸੋਹਣੀ ਗੋਲਾਈ ਦੇਣ ਲਈ, ਵਧੀਆ ਗੋਲਾਈ ਦੇਣ ਲਈ ਉਸਦਾ ਗਲਾ ਘੁੱਟਦਾ ਹੈ, ਉਹ ਆਪਣਾ ਅੰਗੂਠਾ ਰੱਖਦਾ ਹੈ। ਜਿਹੜਾ ਸੁਨਿਆਰ ਹੈ ਉਹ ਸੋਨੇ ਨੂੰ ਘੜਦਾ ਹੈ ਕਿ ਉਹ ਸੋਹਣਾ ਜਿਹੜਾ ਸੋਨਾ ਹੈ ਉਹ ਸੋਹਣਾ ਗਹਿਣਾ ਬਣ ਜਾਏ, ਉਸਦੀ ਕੀਮਤ ਵੱਧ ਜੇ, ਨਾ ਕਿ ਉਸਦਾ ਸੋਨੇ ਨਾਲ ਵੈਰ ਹੁੰਦਾ ਹੈ। ਇਸੇ ਤਰ੍ਹਾਂ ਗੁਰੂ ਦਾ ਸਿੱਖ ਨਾਲ ਵੈਰ ਨਹੀਂ ਹੁੰਦਾ। ਗੁਰੂ ਸਿੱਖ ਦੀ ਕੀਮਤ ਵਧਾਉਂਦਾ ਹੈ। ਗੁਰੂ ਪੁੱਠਿਆਂ ਕਰਮਾਂ ਨੂੰ, ਪੁੱਠਿਆਂ ਲੇਖਾਂ ਨੂੰ ਸਿੱਧਾ ਕਰਦਾ ਹੈ। ਜਿੰਨੀ ਮੁਹੱਬਤ ਗੁਰੂ ਸਿੱਖ ਨਾਲ ਕਰਦਾ ਹੈ, ਉਨੀ ਇਸ ਦੁਨੀਆ ਵਿੱਚ ਕੋਈ ਇਨਸਾਨ ਕਿਸੇ ਨਾਲ ਨਹੀਂ ਕਰਦਾ। ਗੁਰੂ ਸਾਨੂੰ ਪ੍ਰਤਿਪਾਲਦਾ ਹੈ, ਸੰਭਾਲਦਾ ਹੈ, ਹਰ ਵਕਤ ਸਾਡਾ ਚੇਤਾ ਰੱਖਦਾ ਹੈ। ਗੁਰੂ ਸਾਡਾ ਮਾੜਾ ਨਹੀਂ ਸੋਚਦਾ। ਭਾਈ ਮੰਝ ਜੀ ਦੋਵੇਂ ਹੱਥ ਜੋੜ ਕੇ ਕਹਿੰਦੇ ਨੇ, ਸਤਿਗੁਰੂ, ਆਪਣੇ ਲਈ ਨਹੀਂ, ਆਪਣੇ ਲਈ ਨਹੀਂ, ਮੈਂ ਹੋਰਨਾਂ ਲਈ ਮੰਗਦਾ ਹਾਂ। ਸਤਿਗੁਰੂ, ਇੰਨੀ ਪਰਖ ਨਾ ਕਰਿਆ ਕਰੋ।
ਸਤਿਗੁਰੂ ਜੀ ਭਾਈ ਮੰਝ ਜੀ ਨੂੰ ਘੁੱਟ ਕੇ ਗਲੇ ਲਾ ਕੇ ਕਹਿੰਦੇ ਨੇ ਕਿ ਜਦ ਗੁਰੂ ਰਾਮਦਾਸ ਪਾਤਸ਼ਾਹ ਜੋਤੀ ਜੋਤ ਸਮਾਉਣ ਲੱਗੇ ਸਨ ਤਾਂ ਭੱਟਾਂ ਨੇ ਗੁਰੂ ਅਰਜਨ ਸਾਹਿਬ ਨੂੰ ਕਿਹਾ ਸੀ, ਕਲਯੁਗ ਜਹਾਜ਼ ਅਰਜਨ ਗੁਰੂ। ਭੱਟਾਂ ਨੇ ਸਿਫਤ ਵਿੱਚ ਉਚਾਰਿਆ ਸੀਗਾ ਕਿ ਕਲਯੁਗ ਦਾ ਜਿਹੜਾ ਜਹਾਜ਼ ਨੇ ਉਹ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ। ਅੱਜ ਅੱਜ ਮੈਂ ਕਹਿਣਾ ਹੈ ਕਿ ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ। ਭਾਈ ਮੰਝ ਜੀ ਦੀ ਉਹ ਮੁਹੱਬਤ ਕਿ ਉਹ ਗੁਰੂ ਸਾਹਿਬ ਵਿੱਚ ਸਮਾਏ, ਉਹ ਨਿਰਮਲਤਾ, ਉਹ ਅਦਬ ਸਤਿਕਾਰ ਸਤਿਗੁਰੂ ਤਰਸ ਕਰਨ ਸਾਡੇ ਵਿੱਚ ਵੀ ਬਖਸ਼ਣ। ਭਾਈ ਮੰਝ ਜੀ ਆਪਣੇ ਪਿੰਡ ਕੰਗਮਾਈ ਵਾਪਸ ਜਾਂਦੇ ਨੇ, ਸਿੱਖੀ ਦਾ ਪ੍ਰਚਾਰ ਕਰਦੇ ਨੇ ਤੇ ਗੁਰੂ ਸਾਹਿਬ ਜੀ ਦੇ ਵਿੱਚ ਸਮਾਉਂਦੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਹੋਈਆਂ ਬੇਅੰਤ ਭੁੱਲਾਂ ਸਤਿਗੁਰੂ ਬਖਸ਼ ਲੈਣ। ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।